ਤੇ ਬਠਿੰਡਾ ਦੇ ਅਕਾਲੀ ਆਗੂਆਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਤੇ ਵੇਖਦੇ ਹਾਂ ਇੱਕ ਰਿਪੋਰਟ। ਬਠਿੰਡਾ ਏਮਜ਼ 'ਚ ਸਾਬਕਾ ਕੇਂਦਰੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਕੀਤੀ ਗਈ ਮੰਗ ਦੇ ਅਨੁਸਾਰ ਕੇਂਦਰ ਸਰਕਾਰ ਵੱਲੋਂ ਬੈੱਡਾਂ ਦੀ ਸੰਖਿਆ ਵਧਾ ਕੇ 300 ਬੈੱਡ ਕਰਨ ਤੇ ਉਹਨਾਂ ਦੀ ਇੱਕ ਹੋਰ ਮੰਗ ਅਨੁਸਾਰ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ ਬੰਦੇ ਭਾਰਤ ਟ੍ਰੇਨ ਚਲਾਉਣ ਤੇ ਅਕਾਲੀ ਵਰਕਰਾਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ। ਅੱਜ ਇਸੇ ਸੰਦਰਭ 'ਚ ਬਠਿੰਡਾ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪਾਰਟੀ ਦੇ ਆਗੂ ਇਕਬਾਲ ਸਿੰਘ ਬਬਲੀ ਢਿੱਲੋਂ ਵੱਲੋਂ ਅਕਾਲੀ ਸਰਕਾਰ ਦੇ ਕੰਮ ਗਿਣਾਉਂਦਿਆਂ ਵਿਰੋਧੀ ਪਾਰਟੀ ਦੀਆਂ ਸਰਕਾਰਾਂ ਦੀਆਂ ਨਾਕਾਮੀਆਂ ਵੀ ਗਿਣਾਈਆਂ ਗਈਆਂ।
ਕੇਂਦਰ ਸਰਕਾਰ ਨੇ ਬੀਬਾ ਹਰਸਿਮਰਤ ਕੌਰ ਬਾਦਲੀਆਂ ਦੀ ਮੰਗ ਮੰਨਦੇ ਹੋਏ ਉਹ 300 ਬੈੱਡ ਮਨਜ਼ੂਰ ਕੀਤਾ ਹੈ ਔਰ ਮੈਂ ਤੁਹਾਡੇ ਜ਼ਰੀਏ ਬੀਬਾ ਹਰਸਿਮਰਤ ਕੌਰ ਜੀ ਦਾ ਔਰ ਅਸੀਂ ਸਮੁੱਚੀ ਬਠਿੰਡਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਜਿਹੜੀ ਸਾਡੀ ਬੀਬਾ ਹਰਸਿਮਰਤ ਕੌਰ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਜਦੋਂ ਤੋਂ ਬਠਿੰਡਾ ਏਮਜ਼ ਦਾ ਜਿਹੜਾ ਇਹਦਾ ਬਣਾਉਣ ਦਾ ਸਿਹਰਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਜਾਂਦਾ ਹੈ। ਉਹਨਾਂ ਨੇ ਜਦੋਂ ਹਿੰਦੁਸਤਾਨ ਦੇ ਵਿੱਚ ਏਮਜ਼ ਵਰਗੇ 12, 13, 14 ਹਸਪਤਾਲ ਹਸਪੀਟਲ ਅਲਾਟ ਹੋਏ ਸੀ, ਤਾਂ ਇੱਕ ਰਿਕਾਰਡ ਟਾਈਮ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ 3 ਸਾਲਾਂ ਤੋਂ ਘੱਟ ਟਾਈਮ ਦੇ ਵਿੱਚ ਇਸ ਨੂੰ ਬਣਾ ਕੇ ਇਹ ਵੀ ਇੱਕ ਰਿਕਾਰਡ ਬਣਾਇਆ ਸੀ। ਉਹ ਵੀ ਜਿਹੜੇ ਯਤਨ ਸੀ ਬੀਬਾ, ਉਹ ਜਿਹੜੇ ਉੱਤਮ ਸੀ, ਉਦਮ ਸੀ, ਉਹ ਬੀਬਾ ਹਰਸਿਮਰਤ ਕੌਰ ਬਾਦਲ ਦੇ ਸਦਕਾ ਹੀ ਹੋਏ। ਔਰ ਜਿਹੜੀ ਇੱਕ ਸਾਡੇ ਵਪਾਰੀਆਂ ਦੀ ਬੜੇ ਟਾਈਮ ਤੋਂ ਮੰਗ ਸੀਗੀ, ਜਿਹੜੀ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ ਦਿੱਲੀ ਭਾਰਤ ਬੰਦੇ ਮਾਤਰਮ ਜਿਹੜੀ ਰੇਲ ਸੀ, ਔਰ ਉਹ ਬਹੁਤ ਘੱਟ ਟਾਈਮ ਦੇ ਵਿੱਚ ਦਿੱਲੀ ਪਹੁੰਚਾਉਂਦੀ ਹੈ ਔਰ ਉੱਥੋਂ ਵਾਪਸ ਆਉਣ ਦਾ ਵੀ ਇੱਕ ਵਧੀਆ ਉਹਨਾਂ ਦਾ ਰੂਟ ਹੈ, ਇਹ ਵਧੀਆ ਟਾਈਮ ਟੇਬਲ ਹੈ। ਔਰ ਇਹ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਮੰਗ ਕਰੀ ਸੀ, ਇਹ ਵੀ ਮੰਗ ਮੰਨੀ ਗਈ ਹੈ ਤੇ ਅਸੀਂ ਇਸ ਗੱਲ ਦੇ ਉੱਤੇ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਧੰਨਵਾਦ ਕਰਦੇ ਹਾਂ।
ਇਸ ਮੌਕੇ ਉਹਨਾਂ ਪੱਤਰਕਾਰ ਭਾਰਤ ਭੂਸ਼ਣ ਮਿੱਤਲ ਤੇ ਪਿਛਲੇ ਦਿਨੀ ਆਰਟੀਆਈ ਮੰਗਣ ਤੇ ਦਰਜ ਕੀਤੇ ਮਾਮਲੇ 'ਚ ਵੀ ਅਕਾਲੀ ਦਲ ਵੱਲੋਂ ਪੱਤਰਕਾਰ ਭਾਈਚਾਰੇ ਦੇ ਨਾਲ ਖੜਨ ਦੀ ਗੱਲ ਕਹੀ ਗਈ।
ਇੱਕ ਪ੍ਰੈਸ ਰਿਪੋਰਟਰ ਦੇ ਉੱਤੇ, ਭੂਸ਼ਣ ਦੇ ਉੱਤੇ ਪਰਚਾ ਦੇ ਕੇ ਜੋ ਘਿਨਾਉਣੀ ਹਰਕਤ ਕੀਤੀ ਹੈ, ਬਹੁਤ ਨਿੰਦਣਯੋਗ ਹੈ, ਕਿਉਂਕਿ ਸਰਕਾਰ ਹਮੇਸ਼ਾ ਹੀ ਜਦੋਂ ਤੋਂ ਇਹ ਹੋਂਦ 'ਚ ਆਈ ਹੈ 2022 ਤੋਂ ਲੈ ਕੇ, ਇਹ ਲੋਕਾਂ ਦੀ ਆਵਾਜ਼ ਦਬਾਉਂਦੀ ਰਹੀ ਹੈ, ਲੋਕਾਂ ਨੂੰ ਡਰਾਉਂਦੇ ਰਹੇ ਹੈ, ਡਰਾ ਧਮਕਾ ਕੇ, ਜੋ ਅੱਜ ਤੱਕ ਜਾਰੀ ਹੈ। ਹੁਣ ਇਹਨਾਂ ਨੇ ਪ੍ਰੈਸ ਤੇ ਵੀ ਹਮਲੇ ਕਰਨੇ ਸ਼ੁਰੂ ਕਰਤੇ। ਇਹ ਬਹੁਤ ਘਿਨਾਉਣੀ ਹਰਕਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਇਹਦਾ ਵਿਰੋਧ ਕਰਦਾ ਹੈ। ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਸੁਖਮੰਦਰ ਸਿੰਘ ਦੇ ਨਾਲ bureau report, Fastway News, Bathinda Khabarnama.